ਜਦੋਂ
ਤੁਹਾਡਾ ਕੋਈ ਵਕੀਲ ਹੈਗਾ?
ਨਹੀਂ, ਉਹ ਪਤਾ ਕਰ ਲਿਆ, ਕਨਫਰਮ ਹੋ ਗਿਆ।
ਓਕੇ ਹੀ ਆ ਨਾ?
ਓਕੇ।
ਬਿਨਾਂ ਕੰਮ ਤੋਂ ਯਾਰ ਰੌਲਾ ਨਹੀਂ ਪੈਂਦਾ। ਸੁਣੋ, ਤੁਸੀਂ ਮੇਰੇ ਕੋਲ ਸਵੇਰੇ ਖੜ ਕੇ ਆਏ ਹੋ ਨਾ, ਤੁਹਾਡੀ ਮੈਂ ਤਸੱਲੀ ਕਰਾਈ ਆ ਤੁਹਾਨੂੰ ਕੋਈ ਵੀ।
ਯਾਰ ਸਮਝ
ਮੁਲਾਜ਼ਮ ਤੋਂ ਮੀਡੀਆ ਨੇ ਸਵਾਲ ਕੀਤਾ, ਉਹ ਕਹਿੰਦੇ ਵੈਸੀ ਲੜਾਈ ਹੋਈ ਹੈ ਇਹਨਾਂ ਦੀ।
ਕਾਹਦੀ?
ਤੁਹਾਡੇ ਮੁਲਾਜ਼ਮ ਨੇ ਕਹਿ ਦਿੱਤਾ ਸੀ, ਕਹਿੰਦਾ ਕੋਈ ਕੁਝ ਨਹੀਂ ਹੋਇਆ ਇਹਨਾਂ ਦੀ, ਵੈਸੀ ਲੜਾਈ ਹੋਈ।
ਚੱਲ ਕੋਈ ਹੁਣ ਹੋ ਗਿਆ ਸਾਲ ਪਤਰਾ।
ਸਾਨੂੰ ਫਿਰ ਡਰ ਪੈ ਗਿਆ।
ਹੁਣ ਠੀਕ ਆ?
ਹਾਂ, ਹੁਣ
ਵੀ ਤਸੱਲੀ ਨਾਲ ਹੀ ਮੇਰੇ ਕੋਲ ਜਦੋਂ ਮਰਜ਼ੀ ਆ ਜਾਇਓ।
ਸਾਨੂੰ ਤਸੱਲੀ ਹੈ, ਜਲਦੀ ਤੋਂ ਜਲਦੀ ਕਾਰਵਾਈ ਕੀਤੀ ਜਾਵੇ।
ਜਿਹੜਾ
ਉਹ ਜਿਹੜੇ
ਬੰਦਾ ਵਧੀਆ ਨੂੰ ਵੀ ਗ੍ਰਿਫਤਾਰ ਬੰਦੇ ਦੀ ਭਰਪਾਈ ਤਾਂ ਆਪਾਂ ਕਰ ਸਕਦੇ ਹੁਣ।
ਨਹੀਂ, ਬੰਦੇ ਦੀ ਗੁਜ਼ਾਰਿਸ਼ ਕਰ ਚੁੱਕਿਆ, ਹੁਣ ਵੀ ਕਰਦਾ।
ਠੀਕ ਆ।
ਜਿਹੜੀ ਇੱਕੋ ਜਨਾਨੀ ਫਰਾਰ ਹੈ, ਇੱਕ ਤਾਂ ਉਹਨੂੰ ਅਰੈਸਟ ਤੇ ਇੱਕ ਦੋ ਮੁੰਡੇ ਉਹਦੇ। ਇਹਨਾਂ ਨੇ ਬਹੁਤ ਪੁਰਾਣੀ ਰੰਜਿਸ਼ ਕੱਢੀ ਆ ਉਹਨਾਂ ਨੇ।
ਆਪਾਂ ਪਹਿਲਾਂ ਆਹ ਕੰਮ ਜ਼ਰੂਰੀ ਹੈ, ਆਪਣਾ ਉਹ ਜ਼ਰੂਰੀ ਪਹਿਲਾਂ ਆਪਣਾ ਆਹ ਕੰਮ ਜ਼ਰੂਰੀ
ਹਾਂਜੀ।
ਮੇਰਾ ਵੱਟ ਮੁੰਡੇ ਦਾ ਵੱਟਾ ਦੇ ਦਿਓ, ਮੈਨੂੰ ਕੋਈ ਹੱਲ ਕਰ ਦਿਓ। ਨਹੀਂ ਮੇਰੀ ਲਾਸ਼ ਉੱਤੇ ਹੀ ਸੁੱਟਦੇ, ਨਹੀਂ ਉਹਨੂੰ ਕਢਾ ਕੇ ਮੈਂ ਸਾਹਮਣੇ ਮਰਾਵਾਂਗੀ, ਮੈਨੂੰ ਸਾਹਮਣੇ ਕਰ
ਹੜਦੇ ਦਸ ਮੰਦੇ ਕਢਵਾ ਕੇ ਬਰਾਬਰ ਦੇ ਛੁਡਵਾ ਦੋ। ਉਹਨੇ ਬਾਬਾ ਪਰਵਾ ਦੇ ਸੱਚ ਛੁਰੀਆਂ ਦੇ ਵਾਰੀ ਕਢਵਾ ਦੇ। ਹਾਏ ਪਰਵਾ ਦੇ ਸੱਚ ਛੁਰੀਆਂ ਦੇ। ਇਹਨਾਂ ਨੂੰ ਚੱਲਾ ਚੱਲਦਾ ਨੇ ਬਾਬਾ।
ਮੈਂ ਤੁਹਾਡਾ
ਸ਼ਾਂਤੀ।
क्या बात हुई है?
ਹੈਂ?
क्या बात हुई है?
ਮੁੰਡੇ ਦੇ ਨਾਲ, ਮੁੰਡੇ ਦੇ ਕੈਂਚੀ ਮੇਰੇ ਦੇ ਮਾਰੀ ਹੈ ਤਿੰਨ ਚਾਰ ਕਮੇਟੀ ਦੇ ਅੱਗੇ, ਕਮੇਟੀ ਦੇ ਅੱਗੇ ਮਾਰਿਆ। ਪੰਜ ਵਜੇ ਮੈਨੂੰ ਸ਼ਾਮ ਨੂੰ ਪਤਾ ਲੱਗਿਆ, ਚਾਹ ਕਰਦੀ ਸੀ, ਕਹਿੰਦੀ ਮੁੰਡੇ ਦੇ ਸੱਟ ਲੱਗੀ, ਉਹਦੀ ਭੈਣ ਆ ਫੌਜੀ ਦੀ। ਤੇ ਮੈਂ ਆਈ, ਮੈਂ ਕਿਹਾ ਸੱਟ ਲੱਗੀ ਹੋਣੀ, ਸ਼ਾਇਦ ਹਸਪਤਾਲ 'ਚ ਜਾ ਕੇ ਦੇ ਕੇ ਆਵਾਂ। ਅੱਗੇ ਮਾਰਿਆ ਪਿਆ ਹੈ, ਇਹਨਾਂ ਦੀ ਦੁਸ਼ਮਣੀ ਲੱਗੀ ਹੋਈ ਸੀ। ਮੈਂ ਤਾਂ ਆਪ ਗਰੀਬ ਹਾਂ, ਉਹ ਬੰਦਾ ਵੀ ਬੁੱਢਾ ਆਇਆ ਸੀ, ਕੀ ਕਰ ਸਕਦੇ, ਮਾਰ ਕੇ ਇਹਨਾਂ ਨੇ ਸੁੱਟਤਾ ਕੱਲ ਦਾ।
ਕੌਣ ਸੀ ਬੰਦਾ, ਕੌਣ ਸੀਗਾ?
ਉਹ ਫੌਜੀ ਹੈ, ਉਹਦੇ ਦੋ ਮੁੰਡੇ ਐ, ਦੋ ਮੁੰਡੇ ਹੈਗੇ ਉਹਦੇ।
ਦੋਸਤ ਸੀ ਜਾਂ ਕੀ ਸੀਗਾ?
ਨਹੀਂ, ਦੋਸਤ ਦੋਸਤ ਕੋਈ ਨਹੀਂ, ਸਾਡੀ ਦੁਸ਼ਮਣੀ ਲੱਗੀ ਹੋਈ ਸੀ ਉਹਦੇ ਨਾਲ। ਪਹਿਲਾਂ ਵੀ ਉਹਨੂੰ ਮਾਰਦਾ ਸੀ, ਕਈ ਵਾਰੀ ਲੜਾਈ ਹੋਈ ਸੀ, ਹਟਾਤਾ ਸੀ ਪੰਚਾਇਤ ਨੇ ਫੈਸਲਾ ਕਰਕੇ। ਫਿਰ ਹੁਣ ਉਹਨੇ ਕੱਲੇ ਨੂੰ ਬਸ ਦੇਖ ਕੇ ਮਾਰਤੀ ਕੈਂਚੀ, ਤਿੰਨ ਚਾਰ ਕੈਂਚੀਆਂ ਮਾਰੀਆਂ ਇੱਥੇ, ਸਾਰਾ ਖੂਨ ਉੱਥੇ ਹੈ।
ਕੱਪੜੇ ਕੱਟਣੇ ਵਾਲੀ।
ਕੈਂਚੀ ਕੈਂਚੀ ਮਾਰੀ ਆ, ਕੈਂਚੀ ਪਰੋਈ ਆ ਇੱਥੇ, ਸਾਰੇ ਥਾਣੇ 'ਚ ਢੇਰੀਆਂ ਲੱਗੀਆਂ ਪਈਆਂ ਖੂਨ ਦੀਆਂ ਉੱਥੇ।
ਮਾਰੀ ਕਿਹਨੇ ਮਾਰੀ, ਕਿਹਨੇ ਆ?
ਉਹ ਫੌਜੀ ਨੇ, ਇੱਕ ਦੋ ਮੁੰਡੇ ਆ ਉਹਨਾਂ ਦੇ, ਤਿੰਨ ਚਾਰ ਜਣੇ ਫੜਦੇ ਸੀ। ਇੰਨਾ ਲੰਬਾ ਮੇਰਾ ਮੁੰਡਾ ਹੈ, ਉਹ ਕਿੱਥੇ ਹੱਥ ਵੀ ਨਹੀਂ।
ਮਾਤਾ ਜੀ, ਮਾਰਨ ਦਾ ਕੋਈ ਰੰਜਿਸ਼ ਵਗੈਰਾ ਸੀ ਤੁਹਾਡੀ ਕੋਈ?
ਹਾਂਜੀ, ਪਿਛਲੀ ਦੁਸ਼ਮਣੀ ਸੀ।
ਹਾਂ, ਪਿਛਲੀ ਦੁਸ਼ਮਣੀ ਸੀ, ਤਾਈ ਤੋਂ ਮਾਰਿਆ ਹੈ। ਮੈਨੂੰ ਕੱਲ ਦਾ ਕੋਈ ਹੱਲ ਜਵਾਬ ਨਹੀਂ ਕੋਈ ਦੇ ਰਹੇ।
ਤੁਹਾਡੇ ਮੁੰਡੇ ਦਾ ਨਾਮ
ਮਨੋਜ।
ਕਿੱਥੇ ਰਹਿੰਦਾ, ਕਿੱਥੇ ਸੀਗਾ?
ਇੱਥੇ ਹੀ ਮੀਟ ਮਾਰਕੀਟ ਵੀ, ਆਜ਼ਾਦ ਨਗਰ ਵੀ ਜਗ੍ਹਾ ਸੀ ਉਹਦੀ।
ਖੰਨੇ ਕਿੱਥੇ ਰਹਿੰਦਾ ਸੀਗਾ?
ਹੈਂ, ਆਜ਼ਾਦ ਨਗਰ ਜਗ੍ਹਾ ਸੀ, ਮੇਰੇ ਪਾਸੇ ਘਰ ਸੀ ਮੇਰਾ, ਥਾਂ ਲਿੱਤੀ ਹੋਈ ਸੀ, ਮੇਰਾ ਘਰ ਇੱਧਰ ਹੀ ਮੈਂ ਮੰਗ ਉਹਦਾ ਉਹੀ ਚਾਹੁੰਦੀ ਹੈ ਬਈ ਮੈਨੂੰ ਇਨਸਾਫ ਦਿੱਤਾ ਜਾਵੇ ਬਸ ਮੇਰੇ ਮੁੰਡੇ ਦਾ, ਹੋਰ ਕੁਝ ਨਹੀਂ।
ਮੰਗ ਕੀ ਕਰਦੇ ਹੋ ਤੁਸੀਂ?
ਮਾਰਿਆ ਰੋਕੂ ਵੀ ਸਜ਼ਾ ਦੇ।
ਜਿੱਦਾਂ ਮੈਂ ਮੇਰੇ ਨੂੰ ਮਾਰਿਆ ਜਵਾਨ ਮੁੰਡੇ ਨੂੰ, ਮੈਂ ਕੀ ਦੇਖਦੀ ਆ, ਉਹਨੂੰ ਸਜ਼ਾ ਦਿੱਤੀ ਜਾਵੇ।
ਬਸ ਵੀਹ ਸਾਲ ਜੇ ਮੇਰੇ ਸਾਹਮਣੇ ਕਰ ਦੋ, ਜੇ ਮੈਂ ਜਿੱਦਾਂ ਮੇਰਾ ਮੁੰਡਾ ਪਿਆ ਉਦਾਂ ਹੀ ਮਾਰ ਕੇ ਮੈਂ ਨਾਲ ਹੀ
ਆ ਜਿਹੜੇ ਫਰਾਰ ਹੋਏ ਨਾ,
ਮੌਕੇ ਤੇ ਡੈਥ ਹੋ ਗਈ ਸੀ ਮੁੰਡੇ ਦੇ ਤੁਹਾਡੀ?
ਰਖਾ ਦਿਆਂ। ਹਾਂ, ਸਾਰੀ ਦੁਨੀਆ ਦੇਖਦੀ ਆ ਉੱਥੇ।
ਨਹੀਂ, ਜਿਹੜੀ ਡੈਥ ਹੋਈ ਹੈ ਇੱਥੇ ਹਸਪੀਟਲ ਆ ਕੇ ਹੋਈ ਉਹਦੀ?
ਆ, ਨਾ ਥਾਣੇ 'ਚ ਹੋਈ ਹੈ,
ਥਾਣੇ 'ਚ ਹੋਈ ਜੀ, ਥਾਣੇ 'ਚ।
ਥਾਣੇ 'ਚ ਜੀ ਉੱਥੇ ਖੂਨ ਚੱਲਿਆ ਵਾ ਜੀ ਪੂਰਾ।
ਥਾਣੇ 'ਚ ਸਾਰਾ ਖੂਨ, ਉਹਦੀ ਢੇਰੀਆਂ ਲੱਗੀਆਂ ਪਈਆਂ ਉੱਥੇ। ਥਾਣੇ ਵਾਲਿਆਂ ਨੇ ਖੁਦ ਕੈਂਚੀ ਫੜੀ ਹੈ।
ਕਿਸੇ ਨੇ ਰੋਕਣ ਦੀ ਕੋਸ਼ਿਸ਼ ਨਹੀਂ ਕੀਤੀ ਉੱਥੇ? ਕੋਈ ਲੋਕ ਖੜੇ ਨਹੀਂ ਸੀ?
ਨਾ, ਕੋਈ ਨਹੀਂ, ਕੋਈ ਨਹੀਂ, ਥਾਣੇ ਨੇ ਕੋਸ਼ਿਸ਼ ਕੀਤੀ।
ਡਰਦੇ ਮਾਰੇ ਕੋਈ ਨੇੜੇ ਨਹੀਂ ਲੱਗਿਆ ਜੀ ਉੱਥੇ।
ਰਿਸ਼ਵਤ ਖਾਣ ਵਾਲੀ ਪੁਲਿਸ ਹੈ ਇਹ, ਰਿਸ਼ਵਤ ਖਾਣ ਵਾਲੀ ਪੁਲਿਸ ਹੈ। ਮੈਨੂੰ ਗੱਲ ਦਾ ਕੋਈ ਹੱਲ ਨਹੀਂ, ਜਵਾਬ ਨਹੀਂ।
ਉੱਥੇ ਜੀ ਖੂਨ ਹੀ ਖੂਨ ਨਿਕਲਿਆ ਪਿਆ ਜੀ।
ਇੱਧਰ ਦੇਖਿਓ। ਹਾਂ, ਕੀ ਨਾਮ ਹੈ ਜੀ ਆਪਣਾ?
ਮੇਰਾ ਨਾਮ ਰੀਨਾ ਜੀ।
ਕੀ ਨਾਮ ਸੀ ਤੁਹਾਡੇ ਘਰ ਵਾਲੇ ਦਾ ਜੀ?
ਮਨੋਜ ਮੇਰੇ ਘਰ ਵਾਲਾ ਦੇ ਨਾਂ ਸੀ। ਪਾਰਕ ਦੇ ਕੋਲ ਕਮੇਟੀ ਦੇ ਅੱਗੇ ਕੰਨਾਂ ਦੀ ਮੈਲ ਕੱਢਦਾ ਸੀ। ਉੱਥੇ ਤਿੰਨ ਚਾਰ ਬੰਦਿਆਂ ਨੇ ਉਹਨੂੰ ਸਾਜ਼ਿਸ਼ ਬਣਾ ਕੇ ਉੱਥੇ ਕੁੱਟਿਆ ਔਰ ਕੈਂਚੀ ਚੱਕੇ ਉਹਦੇ ਉੱਥੇ ਪਰੋਈ ਹੈ। ਮੈਂ ਹੀ ਇੱਥੇ ਮਾਰੀ ਹੈ ਅੱਖੀਆਂ 'ਚ, ਤੇ ਉਹ ਖੂਨ ਪਾਣੀ ਚੁਆਂਦਾ ਚੁਆਂਦਾ ਅੰਦਰ ਗਿਆ।
ਕਿੱਥੇ ਮਾਰੀ, ਕਿੱਥੇ ਮਾਰੀ, ਕਿੱਥੇ ਕੈਂਚੀ?
ਪੁਲਿਸ ਦੇ ਉੱਥੇ ਮਦਦ ਮੰਗੀ, ਪੁਲਿਸ ਦੇ ਪੁਲਿਸ ਨੂੰ ਕਿਹਾ ਕਿ ਮੇਰੀ ਮਦਦ ਕਰੋ। ਉਹਨਾਂ ਨੇ ਚੱਕੇ ਉਹਨੂੰ ਕਿਹਾ ਤਾਂ ਕਿ ਤੂੰ ਹਸਪਤਾਲ ਜਾ। ਉਹ ਸਦ ਵਾਪਸ ਆਂਦਾ ਹੋਣਾ ਤਾਂ ਉੱਥੇ ਮੁੰਦਾ ਪੈ ਗਿਆ, ਉੱਥੇ ਖੂਨ ਦੀ ਇੰਨੀ ਢੇਰੀ ਲੱਗੀ ਹੋਈ ਹੈ, ਉੱਥੇ ਮੌਕੇ ਤੇ ਪੂਰਾ ਹੋ ਗਿਆ ਜੀ। ਮੈਂ ਹੀ ਪੰਜਾਬ ਪੰਜਾਬ ਸਰਕਾਰ ਤੋਂ ਇਹ ਬੇਨਤੀ ਕਰਦੀ ਹਾਂ, ਜਿਹੜੇ ਫਰਾਰ ਹਨ, ਆ ਜਿਹੜੀ ਉਹਦੀ ਭੈਣ ਸਰੇਖਾ ਹੈ, ਜਿਹੜੀ ਉਹਨਾਂ ਨੂੰ ਬੜਾਵਾ ਦਿੰਦੀ ਹੈ ਕਿ ਮੈਂ ਤੁਸੀਂ ਜੋ ਵੀ ਕੁਝ ਕਰੋ, ਮੈਂ ਤੁਹਾਡੇ ਪਿੱਛੇ ਹਾਂ। ਮੇਰੀ ਪੰਜਾਬ ਸਰਕਾਰ ਤੋਂ ਇਹ ਬੇਨਤੀ ਹੈ, ਮੈਨੂੰ ਵੱਧ ਤੋਂ ਵੱਧ ਇਨਸਾਫ ਦਿੱਤਾ ਜਾਵੇ ਔਰ ਜਿਹੜੇ ਫਰਾਰ ਬੰਦੇ ਨਾ, ਉਹਨਾਂ ਨੇ ਉਹਨਾਂ ਦੇ ਉੱਤੇ ਕਾਰਵਾਈ ਕੀਤੀ ਜਾਵੇ।
ਭਾਈ, ਕੀ ਨਾਮ ਹੈ ਆਪਣਾ?
ਹਾਂਜੀ ਸਰ, ਮੇਰਾ ਨਾਮ ਕਾਲੂ ਹੈ ਜੀ।
ਕਾਲੂ।
ਹਾਂਜੀ।
ਅੱਛਾ, ਕੀ ਹੋਇਆ ਸੀ ਆਪਣੇ ਬ੍ਰਦਰ ਨੂੰ?
ਤੇ ਸਰ ਮੇਰੇ ਵੱਡੇ ਭਾਈ ਨੂੰ ਮਾਰਤਾ ਜੀ, ਤੇ ਫੌਜੀ ਦੇ ਮੁੰਡਿਆਂ ਦੇ ਨਾਲ ਪਹਿਲਾਂ ਵੀ ਸ- ਸਾਡੀ ਦੁਸ਼ਮਣੀ ਚੱਲਦੀ ਰਹੀ ਹੈ। ਦੋ ਤਿੰਨ ਵਾਰ ਲੜਾਈ ਹੋਈ ਹੈ, ਜਾਣੀ ਕਿ ਛੋਟੀ ਮੋਟੀ ਹੋਈ ਹੈ ਜੀ। ਉਹ ਜਾਣੀ ਕਿ ਪੰਚਾਇਤੀ ਫੈਸਲਾ ਸੀ ਕਰ ਦਿੱਤਾ ਸੀ ਜੀ।
ਤੇ ਰਾਤੀ ਕੀ ਹੋਇਆ ਸੀ? ਰਾਤੀ ਕੀ ਡਰਿੰਕ ਵਗੈਰਾ ਕਰਦੇ ਪਏ ਸੀ ਉੱਥੇ ਬਹਿ ਕੇ?
ਨਹੀਂ ਜੀ, ਡਰਿੰਕ ਨਹੀਂ ਜੀ, ਉਹ ਕੰਨਾਂ ਦੀ ਮੈਲ ਕੱਢਦਾ ਜੀ। ਉੱਥੇ ਬੈਠਾ ਸੀਗਾ ਉਹ, ਤੇ ਉੱਥੇ ਬੈਠਾ ਜੀ, ਉਹਨੇ ਕੋਈ ਦੋ ਸੌ ਰੁਪਇਆ ਕੰਨਾਂ ਦੀ ਮੈਲ ਵਿੱਚੋਂ ਬਣਾਇਆ ਸੀਗਾ, ਉਹਦੇ ਵਿੱਚੋਂ ਉਹ ਸੌ ਰੁਪਇਆ ਮੰਗਦਾ ਸੀਗਾ ਫੌਜੀ। ਕਹਿੰਦੇ ਜੀ ਭਾਈ ਮੈਨੂੰ ਸੌ ਰੁਪਇਆ ਦਿਓ। ਉਹ ਮੇਰੇ ਭਾਈ ਨੇ ਨਹੀਂ ਦਿੱਤਾ ਜੀ ਸੌ ਰੁਪਇਆ। ਉਹ ਕਹਿੰਦਾ ਭਾਈ ਮੈਂ ਕਹਿੰਦਾ ਆਪਣੀ ਮਿਹਨਤ ਦੇ ਪੈਸੇ ਤੈਨੂੰ ਕਹਿੰਦਾ ਕਿਵੇਂ ਦੇ ਦੇਵਾਂ, ਆਪਣੀ ਮੈਂ ਜਿੱਦਾਂ ਮਿਹਨਤ ਕੀਤੀ ਹੈ ਇੱਦਾਂ ਤੂੰ ਵੀ ਮਿਹਨਤ ਕਰ ਸਕਦਾ ਹੈ। ਤੇ ਤਾਂ ਕਰਕੇ ਜੀ ਉਹਦੀ ਦਾਰੂ ਦੂਰੂ ਫੌਜੀ ਨੇ ਪੀਤੀ ਹੋਈ ਸੀ ਜੀ। ਉਸੇ ਟਾਈਮ ਜੀ ਕੈਂਚੀ ਮਾਰ ਕੇ ਜੀ ਉਹਨੂੰ ਮਾਰਤਾ ਜੀ। ਉਹ ਮਰਿਆ ਮਰਿਆ ਜੀ ਥਾਣੇ ਦੇ ਵਿੱਚ ਗਿਆ। ਜਿਹੜੇ ਥਾਣੇ ਵਾਲੇ ਨੇ ਸਰ, ਉਹਨਾਂ ਨੇ ਖੁਦ ਦੇਖਿਆ, ਇਹ ਕੈਂਚੀ ਉੱਥੋਂ ਬਰਾਮਦ ਕੀਤੀ ਹੈ। ਇਹ ਥਾਣੇ ਵਾਲੇ ਤੋਂ ਪੁੱਛਿਆ ਜਾਵੇ ਕਿ ਕਿਹਨੇ ਬਰਾਮਦ ਕੀਤੀ ਹੈ ਜੀ, ਕਿਹਨੇ ਨਹੀਂ। ਸਾਡੇ ਮੂਹਰੇ ਅਸੀਂ ਸਰਕਾਰ ਤੋਂ ਇਹੀ ਦਰਖਾਸਤ ਕਰਦੇ ਹਾਂ ਕਿ ਸਾਡੇ ਮੀਡੀਆ ਦੇ ਮੂਹਰੇ ਕਿ ਇਹੀ ਕਹਵੇ ਕਿ ਭਾਈ ਸਾਨੂੰ ਇਨਸਾਫ ਦਿੱਤਾ ਜਾਵੇ ਜੀ ਬਸ।
ਕੀ ਕੰਮ ਕੀ ਕਰਦਾ ਤੁਹਾਡਾ ਭਾਈ? ਮੋ- ਇਹੀ ਕੰਮ ਕਰਦਾ ਸੀ?
ਆਹੀ ਕੰਨਾਂ ਦੀ ਮੈਲ ਕੱਢਦਾ ਸੀਗਾ, ਦੋ ਤਿੰਨ ਸੌ ਰੁਪਇਆ ਕਮਾਉਂਦਾ ਸੀਗਾ।
ਕਿੰਨੀ ਉਮਰ ਕਿੰਨੀ ਕੁ ਸੀ? ਉ- ਉਮਰ ਕਿੰਨੀ ਸੀ? ਵਿਆਹ ਹੋਇਆ ਸੀ?
ਹਾਂਜੀ, ਵਿਆਹਿਆ ਹੋਇਆ ਸੀ ਜੀ। ਆ ਘਰਾੜੀ ਜੀ। ਦੋ ਦੋ ਜਵਾਕ ਹੈ ਜੀ, ਇੱਕ ਇੱਕ ਛੋਟਾ ਹੈ ਜੀ, ਇੱਕ ਵੱਡੀ ਗੁੱਡੀ ਹੈ ਜੀ।
ਬੱਚੇ ਕਿੰਨੇ ਆ? ਕੁੜੀ ਵਿਆਹੀ ਹੋਈ ਹੈ?
ਹਾਂਜੀ, ਮੈਂ ਜਾਣੀ ਕਿ ਜੋ ਉਹਦਾ ਸਾਗਾ ਚਾਚਾ ਲੱਗਦਾ ਜੀ ਮੈਂ।
ਕੀ ਮੰਗ ਕੀ ਕਰਦੇ ਤੁਸੀਂ?
ਮੈਂ ਮੰਗ ਸਰ ਦਰਖਾਸਤ ਇਹੀ ਕਰਦਾ ਸਰਕਾਰ ਤੋਂ ਕਿ ਸਾਨੂੰ ਇਨਸਾਫ ਦਿੱਤਾ ਜਾਵੇ, ਸਖਤ ਤੋਂ ਸਖਤ ਉਹਨਾਂ ਦੇ ਉੱਤੇ ਕਾਰਵਾਈ ਕੀਤੀ ਜਾਵੇ। ਤੇ ਉਹ ਜਿਹੜੇ ਦੋ ਮੁੰਡੇ ਨੇ ਜੀ, ਇੱਕ ਸਰੇਖਾ ਹੈ ਜੀ, ਉਹਦੀ ਭੈਣ ਦਾ ਨਾਂ ਹੈ ਜੀ। ਇੱਕ ਸਰੇਖਾ ਕਹਿੰਦੀ ਹੈ, ਕਹਿੰਦੇ ਮੈਂ ਕਹਿੰਦੇ ਤਿੰਨ ਲੱਖ ਲਾ ਦੂੰਗੀ, ਪੰਜ ਲੱਖ ਲਾ ਦੂੰਗੀ, ਹੈਨਾ ਦਾ ਮੁੰਡਾ ਮਾਰਨਾ ਮਾਰਨਾ ਹੈ। ਉਹ ਜੀ ਅੱਜ ਉਹੀ ਉਹੀ ਦਿਨ ਆ ਗਿਆ ਜੀ, ਇਹ ਸਾਡਾ ਮੁੰਡਾ ਮਾਰਤਾ ਜੀ। ਤੇ ਸਾਨੂੰ ਇਹੀ ਅਸੀਂ ਸਰਕਾਰ ਤੋਂ ਦਰਖਾਸਤ ਕਰਦੇ ਜੀ, ਇਨਸਾਫ ਦਿੱਤਾ ਜਾਵੇ ਜੀ। ਸਾਰੇ ਘਰ ਦੇ ਫਰਾਰ ਹੋ ਗਏ, ਕੋਈ ਵੀ ਨਹੀਂ ਜੀ ਉੱਥੇ।
ਸਰ, ਇੱਕ ਦੇਰ ਰਾਤ ਜਿਹੜਾ ਖੰਨਾ 'ਚ ਇੱਕ ਮਰਡਰ ਦਾ ਮਾਮਲਾ ਆਇਆ, ਸਰ, ਕੀ ਮਾਮਲਾ ਕੀ ਸੀ?
ਇਹ ਮਨੋਜ ਕੁਮਾਰ ਨਾਮ ਦਾ ਬੰਦਾ ਸੀਗਾ, ਇਹ ਜੁੱਤੀ ਗਾਂਠਣੇ ਦਾ ਕੰਮ ਕਰਦਾ ਸੀ, ਉਮਰ ਪੰਜਾਹ ਸਾਲ ਸੀ। ਦੂਜਾ ਫੌਜੀ ਜਿਹੜਾ ਮਹਿੰਦਰ ਸਿੰਘ ਫੌਜੀ, ਉਹ ਆਪਣਾ ਕ੍ਰਿਸ਼ਨਾ ਨਗਰ ਦਾ ਰਹਿਣ ਵਾਲਾ ਸੀਗਾ। ਇਹ ਦੋਨੋਂ ਉੱਥੇ ਬੈਠ ਕੇ, ਇੱਥੇ ਆਪਣੇ ਖੰਨੇ ਬੈਠ ਕੇ ਇਹਨਾਂ ਨੇ ਗੱਲਬਾਤ ਕੀਤੀ, ਦੋਸਤ ਸੀਗੇ ਆਪਸ 'ਚ। ਫਿਰ ਇਹਨਾਂ ਨੇ ਪੈਸੇ ਇਕੱਠੇ ਕਰਕੇ ਦਾਰੂ ਦੀ ਦਾਰੂ ਦੀ ਬੋਤਲ ਲੈ ਕੇ ਆਏ। ਫਿਰ ਇਹਨਾਂ ਇਕੱਠੇ ਬੈਠ ਕੇ ਦਾਰੂ ਪੀਤੀ। ਫਿਰ ਇਹਨਾਂ ਦੀ ਆਪਸ 'ਚ ਕੋਈ ਕਹਿ ਸੁਣੀ ਹੋ ਗਈ ਆਪਸ 'ਚ। ਤੋ ਇਹਨਾਂ ਨੇ ਦੂਜੇ ਨੇ ਜਿਹੜੇ ਮਹਿੰਦਰ ਸਿੰਘ ਫੌਜੀ ਨੇ, ਨਹੀਂ ਫੌਜੀ ਨੇ ਇਹਨਾਂ ਨੇ ਕੈਂਚੀ ਮਾਰੀ, ਇਹ ਕੈਂਚੀ ਮਾਰੀ, ਫਿਰ ਦੂਜੀ ਮਾਰੀ, ਫਿਰ ਉਹ ਘਾਇਲ ਹੋ ਗਿਆ। ਇੰਨੇ ਮੈਂ S H O city two ਉੱਥੋਂ ਆ ਗਏ। ਉਹਨਾਂ ਨੇ ਪੁੱਛਿਆ ਕੀ ਗੱਲਬਾਤ ਹੋਈ। ਉਹਨਾਂ ਨੇ ਗੱਲਬਾਤ ਹੋਈ ਕਿ ਵੀ ਸਾਡਾ ਝਗੜਾ ਹੋ ਗਿਆ ਐਂ ਕਰਕੇ। ਫਿਰ ਉਹਨਾਂ ਨੇ ਉੱਥੇ ਹਸਪੀਟਲ ਐਡਮਿਟ ਕਰਾਇਆ। ਐਡਮਿਟ ਕਰਾਉਣ ਦੇ ਬਾਅਦ ਉੱਥੇ ਉਹਨਾਂ ਦੀ ਮ੍ਰਿਤੂ ਹੋ ਗਈ, ਡੈਥ ਹੋ ਗਈ। ਉਹ ਜਿਹੜਾ ਜਿਹੜਾ ਮਾਰਨ ਵਾਲਾ ਸੀ ਉਹ ਬੰਦਾ ਫੜ ਲਿਆ ਗਿਆ ਅਤੇ ਉਹਦੇ ਖਿਲਾਫ ਬਣਦੀ ਕਾਰਵਾਈ ਕੀਤੀ ਜਾਵੇ।
King of Spices restaurant, cafe and rooftop में आपका स्वागत है।
यहाँ की सर्विस और रेस्टोरेंट का इंटीरियर फाइव स्टार रेस्टोरेंट जैसा ही है।
यहाँ आपको मिलेगी veg, non veg, Indian, Punjabi and continental food की वैरायटी।
जैसा नाम वैसा खाना, King of Spices.
King of Spices restaurant, cafe and rooftop में आपका स्वागत है।